ਅੱਗੇ ਕੀਤੀ ਆ ਭੈਣ ਭਰਾਵਾਂ ਦੇ ਅੱਗੇ। ਤੁਸੀਂ ਭੈਣ ਭਰਾਵਾਂ ਨੇ ਸਾਨੂੰ ਪਿਛਲੇ ਪੰਜ ਸਾਲਾਂ 'ਚ ਇੰਨੀ ਕੁ ਸਪੋਰਟ ਜਿਹੜੀ ਕੀਤੀ, ਤੁਹਾਡੇ ਕਰਕੇ ਅੱਜ ਇਹ ਘਰ ਇੱਕ ਕਮਰੇ ਤੋਂ ਸ਼ੁਰੂ ਹੋ ਕੇ ਜਿਹੜਾ ਅੱਜ ਇੱਥੋਂ ਤੱਕ ਪਹੁੰਚ ਗਿਆ ਜੀ। ਅੱਜ ਉਰੇ ਡੇਢ ਸੌ ਐਸੀਆਂ ਰੂਹਾਂ ਰਹਿ ਰਹੀਆਂ ਨੇ ਜਿਨ੍ਹਾਂ ਦਾ ਇਹ ਪਰਿਵਾਰ ਬਣ ਗਿਆ, ਜਿਨ੍ਹਾਂ ਦੇ ਨਾ ਮਾਂ, ਨਾ ਬਾਪ, ਨਾ ਭਾਈ, ਨਾ ਭੈਣ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਸਮਾਜ ਦੇ ਵਿੱਚੋਂ, ਪਰ ਤੁਸੀਂ ਉਹਨਾਂ ਦਾ ਪਰਿਵਾਰ ਹੋ। ਤੁਹਾਡੇ ਕਰਕੇ ਹੀ ਅੱਜ ਇਹ ਜਿਹੜਾ ਘਰ ਇੱਕ ਕਮਰੇ ਤੋਂ ਅੱਜ ਇੱਥੇ ਤੱਕ ਪਹੁੰਚਿਆ ਜੀ। ਅੱਜ ਇਸ ਵਕਤ ਇੱਥੇ ਡੇਢ ਸੌ ਐਸੀਆਂ ਰੂਹਾਂ ਨੇ ਜੀ ਜਿਹੜੀਆਂ ਤੁਹਾਨੂੰ ਦੁਆਵਾਂ ਦਿੰਦੀਆਂ ਨੇ ਹਰ ਵਕਤ, ਜਿਹੜੀਆਂ ਤੁਹਾਡੇ ਲਈ ਹਮੇਸ਼ਾ ਹੀ ਪੋਜ਼ੀਟਿਵ ਸੋਚਦੀਆਂ ਨੇ। ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਤੇ ਪੰਜ ਸਾਲ ਸੰਸਥਾ ਦੇ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਅਤੇ ਆਪਣਾ ਫਰਜ ਸੇਵਾ ਸੁਸਾਇਟੀ ਦੇ ਪੰਜ ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਇੱਕ ਗੁਰਮਤਿ ਸਮਾਗਮ ਰੱਖਿਆ ਜੀ, ਜਿਹਦੇ ਵਿੱਚ ਤੁਸੀਂ ਸਾਰੇ ਭੈਣ ਭਰਾਵਾਂ ਨੇ ਹਾਜ਼ਰੀ ਲਵਾਉਣੀ ਆ। ਆਲੇ ਦੁਆਲੇ ਤੋਂ ਭੈਣ ਭਰਾਵਾਂ ਨੇ ਟਰੈਲੀਆਂ, ਟਰੈਕਟਰ ਟਰੈਲੀਆਂ ਦੇ ਉੱਪਰ ਜ਼ਰੂਰ ਇਸ ਗੁਰਮਤਿ ਦੇ ਵਿੱਚ, ਇਸ ਪ੍ਰਚਾਰ ਦੇ ਵਿੱਚ ਸ਼ਾਮਲ ਹੋਣਾ, ਤਾਂ ਜੋ ਸਿੱਖੀ ਦਾ ਹੋਰ ਪ੍ਰਚਾਰ ਹੋ ਸਕੇ, ਤਾਂ ਜੋ ਗੁਰੂ ਘਰ ਦੀਆਂ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਆਪਾਂ ਨੂੰ ਮਿਲ ਸਕਣ। ਇੱਕੀ ਤਰੀਕ ਦਿਨ ਵੀਰਵਾਰ ਆਉਂਦਾ ਜੀ। ਇੱਕੀ ਤਰੀਕ ਦਿਨ ਵੀਰਵਾਰ ਨੂੰ ਤੁਸੀਂ ਸਾਰੇ ਭੈਣ ਭਰਾਵਾਂ ਨੇ ਸਾਢੇ ਕੁ ਅੱਠ ਵਜੇ ਸਮਾਗਮ ਨੇ ਸ਼ੁਰੂ ਹੋਣਾ ਅਤੇ ਮੈਨੂੰ ਲੱਗਦਾ ਜੀ ਢਾਈ ਤੋਂ ਤਿੰਨ ਕੁ ਵਜੇ ਸਮਾਪਤੀ ਆ ਜੀ, ਜਿਹਦੇ ਵਿੱਚ ਵੱਖ-ਵੱਖ ਜਥੇ ਜਥੇ ਸੰਤ ਮਹਾਂਪੁਰਸ਼ ਜਿਹੜਾ ਆਉਣਗੇ ਜੀ। ਜਿਵੇਂ ਕਾਫੀ ਜਿਹੜੀਆਂ ਐਸੀਆਂ ਰੂਹਾਂ ਨੇ, ਸ਼ਖਸੀਅਤਾਂ ਨੇ ਜਿਨ੍ਹਾਂ ਨੇ ਕੀਰਤਨ ਕਰਨਾ, ਕਿਸੇ ਨੇ ਅੱਧਾ ਘੰਟਾ, ਕਿਸੇ ਨੇ ਵੀਹ ਮਿੰਟ, ਕਿਸੇ ਨੇ ਪੱਚੀ ਮਿੰਟ। ਔਰ ਕੁਝ ਸਾਡੇ ਇਲਾਕੇ ਦੇ ਵਿੱਚੋਂ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦੇ ਸਾਨੂੰ ਥਾਪੜੇ ਦੀ ਲੋੜ ਸੀ ਜੀ। ਜਿਵੇਂ ਸਾਡੇ ਬਾਬਾ ਜੀ ਨੇ ਰਾੜਾ ਸਾਹਿਬ ਵਾਲੇ ਸੰਤ ਈਸਰ ਸਿੰਘ ਮਹਾਰਾਜ ਜੀ ਦਾ ਸਥਾਨ ਆ, ਉੱਥੋਂ ਬਾਬਾ ਜੀ ਨੇ ਦਵਲਾਨ ਤੋਂ, ਆਲੋਵਾਲ ਤੋਂ, ਸਾਡੇ ਰੋੜੇਵਾਲ ਤੋਂ ਬਾਬਾ ਜੀ, ਇੱਦਾਂ ਵੱਖ-ਵੱਖ ਥਾਵਾਂ ਤੋਂ ਬਾਬਾ ਜੀ ਨੇ ਜਿਹੜੇ ਅਸੀਂ ਉਹਨਾਂ ਤੋਂ ਇੱਕ ਥਾਪੜਾ ਜਿਹੜਾ ਚਾਹੁੰਦੇ ਸੀ, ਉਹਨਾਂ ਦੇ ਸਤਿਕਾਰ ਵਜੋਂ ਅਸੀਂ ਸੋਚਿਆ ਵੀ ਭਾਈ ਉਹਨਾਂ ਨੂੰ ਬੁਲਾਈਏ, ਤਾਂ ਹੀ ਇਹ ਗੁਰਮਤਿ ਸਮਾਗਮ ਜਿਹੜਾ ਸਿਰੇ ਚੜ੍ਹ ਸਕਦਾ, ਜਦੋਂ ਸੰਤ ਮਹਾਂਪੁਰਸ਼ ਸਾਡੇ ਵਰਗੇ ਸੇਵਾਦਾਰਾਂ ਨੂੰ ਆ ਕੇ ਥਾਪੜਾ ਦੇਣਗੇ। ਅਤੇ ਉਹਨਾਂ ਲਈ ਅਸੀਂ ਇੱਕ ਸਨਮਾਨ ਕਰਨ ਲਈ ਉਹਨਾਂ ਨੂੰ ਜਿਹੜਾ ਬੁਲਾਇਆ ਗਿਆ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ। ਅਤੇ ਕੁਝ ਜਥੇ ਇੱਦਾਂ ਦੇ ਨੇ ਜਿਨ੍ਹਾਂ ਨੇ ਪ੍ਰਚਾਰ ਕਰਨਾ ਜੀ ਤੁਹਾਡੇ ਅੱਗੇ, ਅਤੇ ਅਸੀਂ ਇਹ ਲਾਈਵ ਵੀਡੀਓ ਤਾਂ ਕੀਤੀ, ਇੱਕ ਤਾਂ ਸੰਗਤ ਨੂੰ ਇਹ ਚੀਜ਼ ਪਤਾ ਲੱਗ ਜਾਵੇ ਵੀ ਲਚਕਾਣੀ ਪਿੰਡ ਆਪਣਾ ਫਰਜ ਸੇਵਾ ਸੁਸਾਇਟੀ ਦੇ ਵਿੱਚ ਤੁਸੀਂ ਸਾਰੇ ਭੈਣ ਭਰਾਵਾਂ ਨੇ ਇੱਕੀ ਤਰੀਕ ਦਿਨ ਨੂੰ ਵੀਰਵਾਰ ਨੂੰ ਜ਼ਰੂਰ ਪਹੁੰਚਣਾ ਜੀ। ਤੁਹਾਡੇ ਅੱਗੇ ਇਹ ਸੱਦਾ ਜੀ, ਕਿਉਂਕਿ ਸਾਡੇ ਨਗਰ ਦੇ ਵਿੱਚ ਸਾਡੇ ਭੈਣ ਭਰਾਵਾਂ ਦੇ ਸਾਥ ਨਾਲ, ਇਲਾਕੇ ਦੇ ਸਾਥ ਨਾਲ, ਸੰਗਤ ਦੇ ਸਾਥ ਨਾਲ ਮੈਨੂੰ ਲੱਗਦਾ ਜੀ ਚਾਲੀ ਪੰਜਾਹ ਸਾਲ ਦੇ ਵਿੱਚ ਪਹਿਲੀ ਵਾਰੀ ਗੁਰਮਤਿ ਸਮਾਗਮ ਪਿੰਡ ਲਚਕਾਣੀ ਦੇ ਵਿੱਚ ਹੋਣ ਲੱਗਿਆ। ਅਤੇ ਅਸੀਂ ਮਤਲਬ ਵਧਾਈ ਦਿੰਦੇ ਹਾਂ, ਨਗਰ ਵੀ ਬਹੁਤ ਜ਼ਿਆਦਾ ਸਪੋਰਟ ਕਰਨ ਲਈ ਅੱਗੇ ਆਇਆ। ਸਾਰੇ ਨਗਰ ਦਾ ਹੀ ਤਹਿ ਦਿਲੋਂ ਧੰਨਵਾਦ। ਔਰ ਅੱਗੇ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਇਸ ਲਾਈਵ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ, ਉਹਦਾ ਇੱਕ ਕਾਰਨ ਆ ਜੀ।
ਦੇਖੋ, ਗੁਰਮਤਿ ਦਾ ਫਾਇਦਾ ਤਾਂ ਹੀ ਆ ਜੇ ਕੋਈ ਬੱਚੇ ਕੋਈ ਗੁਰੂ ਵਾਲੇ ਬਣਨ, ਜੇ ਕੋਈ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਗੁਰੂ ਵਾਲੇ ਬਣਨ। ਅਸੀਂ ਇਹ ਬੇਨਤੀ ਕਰਦੇ ਹਾਂ ਜੀ, ਇਸ ਗੁਰਮਤਿ ਸਮਾਗਮ ਦੇ ਵਿੱਚ ਆਪਾਂ ਅੰਮ੍ਰਿਤ ਸੰਚਾਰ ਲਈ ਤੁਹਾਨੂੰ ਬੇਨਤੀ ਕੀਤੀ ਹੈ, ਜੇ ਕੋਈ ਭੈਣ ਭਰਾ ਇਲਾਕੇ ਦੇ ਵਿੱਚੋਂ ਭਾਦਸੋਂ ਏਰੀਆ, ਨਾਭਾ ਏਰੀਆ ਜਾਂ ਜਿੱਥੋਂ ਵੀ ਤੁਸੀਂ ਸਾਡੇ ਨਾਲ ਜੁੜੇ ਹੋ, ਜੇਕਰ ਤੁਸੀਂ ਅੰਮ੍ਰਿਤ ਛਕਣਾ ਚਾਹੁੰਦੇ ਹੋ ਤਾਂ ਆਪਾਂ ਕੀ ਕਰਾਂਗੇ, ਜੇਕਰ ਤੁਸੀਂ ਇਸ ਲਾਈਵ ਵੀਡੀਓ ਤੋਂ ਸਾਨੂੰ ਨਾਮ ਲਿਖਾਓਗੇ ਆਪਣੇ ਪੰਜ ਸਿੰਘਾਂ ਤੋਂ, ਪੰਜ ਭੈਣਾਂ ਤੋਂ ਪਲੱਸ, ਜਦੋਂ ਇਹ ਗਿਣਤੀ ਹੋ ਗਈ ਤਾਂ ਆਪਾਂ ਇੱਕ ਜਥਾ ਇੱਥੇ ਬੁਲਾਵਾਂਗੇ ਜੀ ਲਚਕਾਣੀ ਪਿੰਡ ਆਸ਼ਰਮ 'ਚ। ਪੰਜ ਪਿਆਰੇ ਜਿਹੜਾ ਆਉਣਗੇ ਜੀ, ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਜਿਹੜਾ ਤੁਹਾਨੂੰ ਛਕਾਉਣਗੇ, ਬਾਟਾ ਤਿਆਰ ਕੀਤਾ ਜਾਊਗਾ ਵੀਹ ਤਰੀਕ ਨੂੰ। ਫਿਰ ਇੱਕੀ ਤਰੀਕ ਨੂੰ ਆਪਾਂ ਸਮਾਗਮ ਦੇ ਵਿੱਚ ਉਹਨਾਂ ਹੀ ਰੂਹਾਂ ਨੂੰ, ਉਹਨਾਂ ਹੀ ਇਨਸਾਨਾਂ ਨੂੰ, ਚਾਹੇ ਉਹ ਬੱਚੇ ਨੇ ਚਾਹੇ ਉਹ ਬਜ਼ੁਰਗ ਨੇ, ਜਿਹੜਾ ਉੱਥੇ ਸਰੋਪਾ ਉਹ ਪਾ ਕੇ ਸਨਮਾਨ ਕਰਾਂਗੇ ਜੀ। ਔਰ ਮੈਂ ਵੀ ਸੇਵਾਦਾਰਾਂ ਨੂੰ ਕਹੂੰਗਾ ਜੀ, ਲਾਈਵ ਠੀਕ ਚੱਲ ਰਿਹਾ ਜੀ? ਠੀਕ ਆ ਜੀ, ਦੱਸੀ ਜਾਇਓ ਸਾਰੇ ਭੈਣ ਭਰਾ, ਕਿਉਂਕਿ ਆਪਾਂ ਪਹਿਲੀ ਵਾਰੀ YouTube ਦੇ ਉੱਪਰ ਲਾਈਵ ਜਿਹੜਾ ਕੀਤਾ ਜੀ, ਕਦੇ ਉਹ ਨਹੀਂ ਇਸ ਚੀਜ਼ ਦਾ ਸਾਨੂੰ ਗਿਆਨ ਹੈਗਾ। ਦੂਜੀ ਗੱਲ, ਸੰਗਤ ਦੇ ਬੇਨਤੀ ਅਸੀਂ ਕਰਦੇ ਹਾਂ ਚਰਨਾਂ 'ਚ, ਇਲਾਕੇ ਦੇ ਵਿੱਚੋਂ ਲਚਕਾਣੀ ਪਿੰਡ, ਸਾਡੇ ਨੇੜੇ ਸਿਉਣਾ ਪਿੰਡ, ਜੱਸੋਵਾਲ, ਸਿੱਧੂਵਾਲ, ਇੱਧਰ ਭਾਦਸੋਂ ਤੱਕ, ਇੱਧਰ ਨਾਭੇ ਤੱਕ, ਇੱਧਰ ਫਤਿਹਗੜ੍ਹ ਸਾਹਿਬ ਤੱਕ ਜਿੰਨੇ ਵੀ ਨਗਰ ਨੇ, ਜਿਹੜੇ ਵੀ ਭੈਣ ਭਰਾ, ਬਜ਼ੁਰਗ, ਬੀਬੀਆਂ, ਬੱਚੇ ਕੋਈ ਅੰਮ੍ਰਿਤ ਛਕਣਾ ਚਾਹੁੰਦੇ ਨੇ, ਜਿਨ੍ਹਾਂ ਕੋਲੇ ਨਾ ਤਾਂ ਸਮਾਂ ਮਿਲ ਰਿਹਾ, ਨਾ ਉਹ ਕੋਈ ਇਹੋ ਜਿਹਾ ਵਿਧ ਬਣਦੀ ਆ ਵੀ ਅੰਮ੍ਰਿਤ ਛਕਣ ਦੀ, ਤਾਂ ਉਹ ਆਪਣਾ ਨਾਮ ਸਾਨੂੰ ਲਿਖਾਉਣਾ। ਅਸੀਂ ਆਪਣਾ ਨੰਬਰ ਵੀ ਤੁਹਾਨੂੰ ਬੋਲਾਂਗੇ। ਜਦੋਂ ਤੁਸੀਂ ਨਾਮ ਲਿਖਾਓਗੇ, ਤੁਹਾਡਾ ਪਿੰਡ ਲਿਖਾਂ ਲਿਖਾਂਗੇ ਅਸੀਂ, ਤੁਹਾਡਾ I D proof ਲੈ ਕੇ, ਤਾਂ ਫਿਰ ਅਸੀਂ ਜਿਹੜਾ ਵੀਹ ਤਰੀਕ ਨੂੰ ਇਹ ਜਿਹੜਾ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਇੱਕ ਬਾਟਾ ਤਿਆਰ ਕੀਤਾ ਜਾਊਗਾ। ਫਿਰ ਤੁਸੀਂ ਗੁਰੂ ਵਾਲੇ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਸਾਰੀ ਜ਼ਿੰਦਗੀ ਆਪਾਂ ਨੇ ਕੱਢਤੀ ਗੁਰੂ ਤੋਂ ਬੇਮੁਖ ਹੋਇਆ, ਸਾਰੀ ਜ਼ਿੰਦਗੀ ਆਪਾਂ ਨੇ ਕੱਢਤੀ ਮਨ ਸੱਚੇ ਦੀ ਦੌੜ ਦੇ ਵਿੱਚ। ਸਾਨੂੰ ਵੀ ਇਹੀ ਲੱਗਦਾ ਸੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ, ਦੋ ਹਜ਼ਾਰ ਵੀਹ ਤੋਂ ਪਹਿਲਾਂ ਵੀ ਜਿਹੜਾ ਮਨ ਸੱਚਾ ਸਾਡਾ ਤਾਂ ਗੁਰੂ ਵਾਲੇ ਬਣਨ ਦੀ ਕੋਈ ਲੋੜ ਨਹੀਂ, ਇਹ ਅੰਮ੍ਰਿਤ ਛਕਣ ਦੀ ਕੋਈ ਲੋੜ ਨਹੀਂ, ਬਸ ਇੱਕ ਮਨ ਸੱਚਾ। ਮਨ ਸੱਚਾ ਤਾਂ ਗੁਰੂ ਵਾਲੇ ਬਣ ਕੇ ਹੀ ਹੋ ਸਕਦਾ। ਮਨ ਸੱਚਾ ਤਾਂ ਜਦੋਂ ਗੁਰੂ ਦੀ ਕਿਰਪਾ ਹੋਣੀ ਹੈ ਉਦੋਂ ਹੀ ਹੋ ਸਕਦਾ, ਬਿਨਾਂ ਗੁਰੂ ਦੀ ਕਿਰਪਾ ਤੋਂ ਮਨ ਸੱਚਾ ਕਦੇ ਨਹੀਂ ਹੋ ਸਕਦਾ। ਇਹ ਸਾਡੇ ਨੌਜਵਾਨਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਇਹ ਭੁਲੇਖਾ ਬਹੁਤ ਵੱਡਾ ਵਿੱਚ ਮੈਨੂੰ ਵੀ ਸੀਗਾ ਵੀ ਸਾਡਾ ਮਨ ਸੱਚਾ, ਗੁਰੂ ਵਾਲੇ ਬਣਨ ਦੀ ਕੋਈ ਲੋੜ ਨਹੀਂ, ਅੰਮ੍ਰਿਤ ਛਕਣ ਦੀ ਕੋਈ ਲੋੜ ਨਹੀਂ, ਪੱਕੇ ਮੁਸਲਮਾਨ ਬਣਨ ਦੀ ਕੋਈ ਲੋੜ ਨਹੀਂ, ਪੱਕੇ ਹਿੰਦੂ ਬਣਨ ਦੀ ਕੋਈ ਲੋੜ ਨਹੀਂ। ਸਾਡਾ ਮਨ ਸੱਚਾ ਹੈ। ਮਨ ਸੱਚੇ ਦਾ ਸਰਟੀਫਿਕੇਟ ਆਪਾਂ ਕਿਤੋਂ ਹੀ ਲਈ ਫਿਰਦੇ ਹਾਂ। ਗੁਰੂ ਵਾਲੇ ਬਣ ਕੇ ਆਪਾਂ ਮਨ ਸੱਚਾ ਹੋਈਏ। ਆਪਣਾ ਮਨ ਸੱਚਾ ਗੁਰੂ ਮਹਾਰਾਜ ਦੇ ਚਰਨਾਂ 'ਚ ਲੱਗ ਕੇ ਹੀ ਹੋ ਸਕਦਾ, ਜਦੋਂ ਗੁਰੂ ਦੀ ਕਿਰਪਾ ਹੋਣੀ ਆ। ਇਸ ਕਰਕੇ ਆਪਾਂ ਜਿਹੜਾ ਆਪਣਾ ਜਨਮ ਆ ਬਹੁਤ ਕੱਢਤਾ ਆਪਾਂ ਨੇ ਸਮਾਂ ਡੀਜਿਆਂ ਤੇ ਹੋਰ ਬਹੁਤ ਵੱਖ-ਵੱਖ ਥਾਵਾਂ ਤੇ। ਸਾਡੀ ਬੇਨਤੀ ਆ ਸਾਡੇ ਭੈਣ ਭਰਾਵਾਂ ਦੇ ਚਰਨਾਂ 'ਚ ਆਪਾਂ ਗੁਰੂ ਵਾਲੇ ਬਣੀਏ, ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਲੱਗ ਕੇ ਅੰਮ੍ਰਿਤ ਦੀ ਦਾਤ ਜਿਹੜਾ ਲਈਏ। ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ, ਮਹਾਰਾਜ ਜਿਹੜੀ ਰਹਿੰਦੀ ਜ਼ਿੰਦਗੀ ਆ ਨਾ, ਉਹ ਕਿਰਪਾ ਕਰਿਓ ਸਾਡੇ ਤੇ ਮਹਾਰਾਜ, ਜੋ ਜੋ ਚੀਜ਼ਾਂ ਸਾਡੇ ਕੋਲ ਹੈਗੀਆਂ ਨੇ ਉਹੀ ਬਚ ਜਾਣ, ਕਿਉਂਕਿ ਸਾਡੇ ਕੋਲ ਉਹ ਰੂਹਾਂ ਬੈਠੀਆਂ ਨੇ ਇਸ ਟਾਈਮ ਜਿਹੜੀਆਂ ਆਪਣੇ ਵਾਂਗੂ ਚੰਗਾ ਜੀਵਨ ਬਤੀਤ ਕਰਦੇ ਸੀਗੇ, ਉਹਨਾਂ ਦੇ ਵਿੱਚੋਂ ਸੱਤਰ ਪਰਸੈਂਟ ਮਨੁੱਖ ਉਹ ਨੇ ਜਿਹੜੇ ਠੀਕ ਸੀਗੇ, ਤੁਹਾਡੇ ਵਾਂਗੂ ਜ਼ਿੰਦਗੀ ਜੀਂਦੇ ਫਿਰਦੇ ਸੀ, ਪਰ ਉਹ ਕਿਸੇ ਨਾ ਕਿਸੇ ਕਾਰਨ ਬਿਮਾਰ ਹੋਏ। ਇਸ ਕਰਕੇ ਆਪਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਐਸੀ ਕਿਰਪਾ ਕਰਿਓ ਜੋ ਸਾਡੇ ਕੋਲ ਹੈਗਾ ਸਾਡਾ ਦਿਮਾਗ ਇਹੀ ਬਚ ਜਾਵੇ। ਤੇ ਇੰਨੀਆਂ ਕੁ ਬੇਨਤੀਆਂ ਨੇ ਜੀ। ਬਾਕੀ ਸਮਾਗਮ ਦੇ ਸੰਬੰਧ ਦੇ ਵਿੱਚ ਇੱਕੀ ਤਰੀਕ ਦਿਨ ਵੀਰਵਾਰ ਨੂੰ ਪਿੰਡ ਲਚਕਾਣੀ ਜਿਲਾ ਪਟਿਆਲਾ ਦੇ ਵਿੱਚ ਗੁਰਮਤਿ ਸਮਾਗਮ ਆ ਜੀ, ਪੰਜ ਛੇ ਕੁ ਘੰਟਿਆਂ ਦਾ ਸਮਾਗਮ ਆ ਜੀ। ਇਹਦੇ ਵਿੱਚ ਵੱਖ-ਵੱਖ ਮਹਾਨ ਹਸਤੀਆਂ ਵੀ ਪਹੁੰਚਣਗੀਆਂ, ਬਹੁਤ ਪੰਜਾਬ ਲਈ ਚੰਗਾ ਕਰਨ ਵਾਲੀਆਂ ਰੂਹਾਂ ਵੀ ਜਿੰਨੀਆਂ ਕੁ ਸਾਡੇ ਨਾਲ ਜੁੜੀਆਂ ਨੇ, ਅਸੀਂ ਉਹਨਾਂ ਨੂੰ ਵੀ ਸੱਦਾ ਦਿੱਤਾ ਜੀ ਵੀਡੀਓ ਦੇ ਰਾਹੀਂ ਵੀ ਭਾਈ ਤੁਸੀਂ ਆਓ, ਤੁਹਾਨੂੰ ਜਿਹੜਾ ਸਨਮਾਨ ਸਨਮਾਨ ਵੀ ਕੀਤਾ ਜਾਊਗਾ, ਕਿਉਂਕਿ ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਗੰਦੀ ਲਾਈਨ ਚੋਂ ਕੱਢ ਕੇ ਚੰਗੇ ਪਾਸੇ ਤੋਰਿਆ, ਉਹਨਾਂ ਨੂੰ ਸਾਡਾ ਮਾਣ ਸਨਮਾਨ ਜ਼ਰੂਰ ਜਿਹੜਾ ਬਣਦਾ ਦੇਣਾ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਡੀ ਅਰਦਾਸ ਆ, ਮਹਾਰਾਜ ਕਿਰਪਾ ਕਰਨ। ਇਹ ਗੁਰਮਤਿ ਸਮਾਗਮ ਆਪਾਂ ਇਹ ਪਹਿਲਾ, ਇਹਦੇ ਸਾਤੋਂ ਬਹੁਤ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਵੀ ਰਹੀਆਂ ਨੇ, ਅੱਜ ਵੀ ਰਹੀਆਂ ਨੇ, ਅੱਗੇ ਵੀ ਰਹੀਆਂ ਨੇ, ਅੱਗੇ ਵੀ ਰਹਿਣਗੀਆਂ। ਸਾਨੂੰ ਗੁਰਮਤਿ ਸਮਾਗਮ ਤੋਂ ਬਾਅਦ ਪਤਾ ਲੱਗਣਾ ਕਿੱਥੇ ਸਾਡੀਆਂ ਕਿਹੜੀਆਂ ਕਿਹੜੀਆਂ ਕਮੀਆਂ ਨੇ, ਤਾਂ ਅੱਗੇ ਜਾ ਕੇ ਆਪਾਂ ਉਹੀ ਕਮੀਆਂ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ। ਅਗਲੀ ਵਾਰੀ ਆਪਾਂ ਹੋਰ ਸਾਡੇ ਇਲਾਕੇ ਦੇ ਵਿੱਚੋਂ ਜਿਹੜੀ ਇੰਨੀ ਸਪੋਰਟ ਸਾਨੂੰ ਮਿਲੀ, ਨਗਰ ਦੇ ਵਿੱਚੋਂ ਇੰਨੀ ਸਪੋਰਟ ਮਿਲੀ, ਹਰੇਕ ਘਰ ਦੇ ਹਰੇਕ ਬੱਚੇ ਨੇ ਇੱਥੇ ਆਉਣਾ ਜੀ ਸਮਾਗਮ ਦੇ ਵਿੱਚ, ਹਰੇਕ ਇਲਾਕੇ ਦੇ ਵਿੱਚੋਂ ਹਰੇਕ ਪਿੰਡਾਂ ਦੇ ਵਿੱਚੋਂ ਸੰਗਤਾਂ ਗੁਰਮਤਿ ਸਮਾਗਮ ਦੇ ਵਿੱਚ ਪਹੁੰਚਣਗੀਆਂ। ਤੇ ਜਦੋਂ ਸਾਨੂੰ ਇੰਨਾ ਇਲਾਕੇ ਦਾ ਜਿਹੜਾ ਸਪੋਰਟ ਆ, ਫਿਰ ਆਪਾਂ ਅਗਲੀ ਵਾਰੀ ਹੋਰ ਗੁਰਮਤਿ ਸਮਾਗਮ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਸਿੱਖੀ ਦਾ ਪ੍ਰਚਾਰ ਹੋ ਸਕੇ। ਗੁਰੂ ਮਹਾਰਾਜ ਕਿਰਪਾ ਕਰਨ। ਸਾਨੂੰ ਇਹ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਮਹਾਰਾਜ ਨੇ ਸਾਡੇ ਤੋਂ ਐਡਾ ਕਾਰਜ ਕਰਵਾਤਾ, ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਐਡੀ ਡਿਊਟੀ ਲਾਤੀ ਵੀ ਇੱਕ ਕਾਰਜ ਮੰਦਬੁੱਧੀ ਬੇਸਹਾਰੇ ਇਨਸਾਨਾਂ ਲਈ, ਦੂਜਾ ਮਹਾਰਾਜ ਨੇ ਗੁਰਮਤਿ ਸਮਾਗਮ ਦੀ ਸੇਵਾ ਸਾਡੀ ਝੋਲੀ ਪਾਈ ਆ। ਇਹਦੇ ਵਿੱਚ ਵੱਖ-ਵੱਖ ਇਨਸਾਨਾਂ ਨੇ ਸਪੋਰਟ ਕੀਤੀ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਹਰ ਇੱਕ ਰੂਹ ਦਾ। ਅਸੀਂ ਹੁਣ ਬੇਨਤੀ ਕਰਦੇ ਹਾਂ ਇਲਾਕੇ ਦੀਆਂ ਸੰਗਤਾਂ ਨੂੰ ਵੀ ਪਿੰਡਾਂ ਦੇ ਵਿੱਚੋਂ ਇੱਕ ਇੱਕ ਟਰੈਲੀ, ਦੋ ਦੋ ਟਰੈਲੀਆਂ ਜ਼ਰੂਰ ਲੈ ਕੇ ਆਓ, ਤਾਂ ਜੋ ਜਿਹੜੀਆਂ ਬੀਬੀਆਂ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਉਹ ਵੀ ਜਿਹੜਾ ਗੁਰਮਤਿ ਦਾ ਜਿਹੜਾ ਪ੍ਰਚਾਰ ਉਹਦੇ ਵਿੱਚ ਸ਼ਾਮਲ ਹੋ ਸਕਣ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਕਿਉਂਕਿ ਜਦੋਂ ਅਸੀਂ ਗੁਰਮਤਿ ਸਮਾਗਮ ਰੱਖਿਆ ਤਾਂ ਇਲਾਕੇ ਦੇ ਵਿੱਚੋਂ ਬਹੁਤ ਬੀਬੀਆਂ, ਬਹੁਤ ਬਜ਼ੁਰਗਾਂ ਨੇ ਸਾਨੂੰ ਥਾਪੀ ਦਿੱਤੀ ਵੀ ਪੁੱਤਰ ਅਸੀਂ ਇਸ ਚੀਜ਼ ਤੋਂ ਤਰਸੇ ਪਏ ਹਾਂ ਵੀ ਜਿਹੜੇ ਗੁਰਮਤਿ ਸਮਾਗਮ ਨੇ ਉਹ ਤੁਹਾਡੇ ਇੱਧਰਲੇ ਇਲਾਕੇ ਦੇ ਵਿੱਚ ਘੱਟ ਚੁੱਕੇ ਨੇ। ਸਾਡੇ ਨੇੜੇ ਇੱਧਰ ਰਾੜਾ ਸਾਹਿਬ ਵਾਲੇ ਬਾਬਾ ਜੀ ਦਾ ਸਥਾਨ ਆ, ਉੱਥੇ ਬਹੁਤ ਵੱਡੇ ਸਮਾਗਮ ਹੁੰਦੇ ਨੇ। ਕਿਤੇ ਨਾ ਕਿਤੇ ਸਾਨੂੰ ਆਲੇ ਦੁਆਲੇ ਪਿੰਡਾਂ 'ਚ ਵੀ ਲੋੜ ਆ। ਸੰਤ ਮਹਾਰਾਜ ਚਰਨ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਵੀ ਆਪਾਂ ਹੋਰ ਜਿਹੜਾ ਸਮਾਗਮ ਕਰਾਉਣ 'ਚ ਕਾਮਯਾਬ ਹੋਈਏ। ਸਾਡੇ ਇਲਾ- ਵੱਖ-ਵੱਖ ਪਿੰਡਾਂ 'ਚ ਹੁੰਦੇ ਨੇ, ਪਰ ਅੱਗੇ ਆਪਾਂ ਲਚਕਾਣੀ ਦੇ ਵਿੱਚ ਇਹ ਜਿਹੜਾ ਪਹਿਲਾ ਸਾਡੇ ਨਗਰ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਐਸੀ ਕਿਰਪਾ ਕਰਨ ਵੀ ਸਾਡੇ ਨਗਰ ਦੇ ਵਿੱਚੋਂ ਵੀ ਬੱਚੇ ਹੋਰ ਅੱਗੇ ਆਉਣ। ਤੇ ਬਾਕੀ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਤੇ ਅਸੀਂ ਤੁਹਾਡੇ ਅੱਗੇ ਇਹੀ ਬੇਨਤੀ ਕਰਾਂਗੇ, ਹੁਣ ਤੁਸੀਂ ਇੱਕੀ ਤਰੀਕ ਨੂੰ ਆ ਕੇ ਜਿਹੜਾ ਇਸ ਸਮਾਗਮ ਦੇ ਵਿੱਚ ਹਿੱਸਾ ਪਾਉਣਾ, ਇਸ ਸਮਾਗਮ ਦੇ ਵਿੱਚ ਸੇਵਾ ਕਰਨੀ ਹੈ, ਕਿਉਂਕਿ ਸੰਗਤ ਜਿਹੜਾ ਇਲਾਕਾ ਦੱਸਦਾ, ਉਹ ਦੱਸਦੇ ਨੇ ਵੀ ਪੰਜ ਹਜ਼ਾਰ ਪਲੱਸ ਸੰਗਤ ਆਉਣ ਦੇ ਚਾਂਸ ਹੈਗੇ ਨੇ। ਬਾਕੀ ਸਾਨੂੰ ਪਤਾ ਨਹੀਂ ਜੀ, ਪਹਿਲਾ ਸਮਾਗਮ ਆ, ਦੋ ਸੰਗਤਾਂ ਆਉਣ, ਚਾਰ ਸੰਗਤਾਂ ਆਉਣ, ਹਜ਼ਾਰ ਆਉਣ, ਸਾਨੂੰ ਨਹੀਂ ਪਤਾ, ਸਾਡੇ ਲਈ ਇੱਕ ਬਰਾਬਰ ਨੇ ਜੀ। ਅਸੀਂ ਤੁਹਾਡੀ ਉਡੀਕ ਕਰਾਂਗੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਹੋਣਗੇ ਆਪਣੇ ਵਿੱਚ। ਤੁਸੀਂ ਸਾਰੇ ਭੈਣ ਭਰਾਵਾਂ ਨੇ ਜਿਹੜਾ ਇਹ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਅਤੇ ਔਰ ਇਹਨਾਂ ਰੱਬੀ ਰੂਹਾਂ ਨੂੰ ਜ਼ਰੂਰ ਤੁਸੀਂ ਇੱਕ ਜਿਹੜਾ ਥਾਪੜਾ ਦੇਣਾ, ਇੱਕ ਆਸ਼ੀਰਵਾਦ ਦੇਣਾ, ਤਾਂ ਜੋ ਇਹ ਰੱਬੀ ਰੂਹਾਂ ਨੇ ਜਿਹੜੀਆਂ ਉਹ ਆਪਣਾ ਜੀਵਨ ਸਫਲ ਕਰ ਸਕਣ ਔਰ ਉਹ ਠੀਕ ਹੋ ਸਕਣ। ਉਹਨਾਂ ਨੂੰ ਤੁਹਾਡੇ ਪਿਆਰ ਦੀ ਲੋੜ ਆ, ਕਿਉਂਕਿ ਇਹਨਾਂ ਦੇ ਵਿੱਚੋਂ ਬਹੁਤ ਐਸੇ ਵੀਰ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਛੱਡਿਆ, ਪਰਿਵਾਰਾਂ ਨੇ ਧੋਖੇ ਦਿੱਤੇ ਨੇ। ਤੁਸੀਂ ਪਰਿਵਾਰ ਹੋ, ਇਸ ਕਰਕੇ ਆਪ ਜੀ ਇਹਨਾਂ ਰੂਹਾਂ ਦੇ ਦਰਸ਼ਨ ਕਰਨ ਵੀ ਜ਼ਰੂਰ ਆਇਓ ਇੱਕੀ ਤਰੀਕ ਦਿਨ ਵੀਰਵਾਰ ਨੂੰ। ਅਤੇ ਬਾਕੀ ਸਾਡੇ ਤੋਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਰਹਿਣਗੀਆਂ, ਅੱਜ ਵੀ ਰਹਿੰਦੀਆਂ ਨੇ, ਅਤੇ ਅਸੀਂ ਪਹਿਲਾਂ ਹੀ ਮਾਫੀ ਮੰਗਦੇ ਹਾਂ ਸੰਗਤਾਂ ਦੇ ਚਰਨਾਂ 'ਚ। ਇਸ ਲਾਈਵ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਅੰਮ੍ਰਿਤ ਛਕਣ ਲਈ ਜਿਹੜੇ ਨੌਜਵਾਨ ਭੈਣ ਭਰਾ ਸਾਡੇ ਨੇ, ਉਹ ਸਾਨੂੰ ਨਾਮ ਲਿਖਾ ਸਕਣ। ਸਾਡਾ ਨੰਬਰ ਤੁਸੀਂ ਨੋਟ ਕਰ ਲਓ ਜੀ, ਤਿਹੱਤਰ ਜ਼ੀਰੋ ਸੱਤ ਜ਼ੀਰੋ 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 ਪਚਾਸੀ। ਔਰ ਦੂਜਾ ਨੰਬਰ ਸਾਡਾ ਜਿਹੜਾ ਹੈਗਾ ਜੀ ਚੁਰਾਨਵੇਂ ਜ਼ੀਰੋ ਅੱਠ ਜ਼ੀਰੋ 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 ਪਚਾਸੀ। ਇਹ ਦੋ ਨੰਬਰ ਨੇ ਜੀ। ਇਹਦੇ 'ਤੇ ਤੁਸੀਂ ਆਪਣਾ ਆਧਾਰ ਕਾਰਡ ਭੇਜ ਦਿਓ, ਆਪਣਾ ਨਾਮ ਭੇਜ ਦਿਓ, ਲਿਖ ਕੇ ਭੇਜ ਦਿਓ, ਫੋਨ ਕਰ ਦਿਓ ਵੀ ਭਾਈ ਅਸੀਂ ਅੰਮ੍ਰਿਤ ਛਕਣਾ, ਸਾਡਾ ਨਾਮ ਲਿਖਿਓ, ਜਾਂ ਇਸ ਬੀਬੀ ਨੇ ਛਕਣਾ ਜਾਂ ਇਸ ਭੈਣ ਨੇ ਛਕਣਾ। ਫਿਰ ਆਪਾਂ ਵੀਹ ਨੂੰ ਬਾਟਾ ਤਿਆਰ ਕਰਕੇ ਇੱਕੀ ਨੂੰ ਉਸੇ ਉਸੇ ਪੰਡਾਲ ਦੇ ਵਿੱਚ ਸਾਰੀ ਸੰਗਤ ਦੇ ਸਾਹਮਣੇ ਜਿਹੜਾ ਜੈਕਾਰੇ ਲਾ ਕੇ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਅਸੀਂ ਤੁਹਾਡਾ ਕਦੇ ਵੀ ਕਰਜ਼ ਨਹੀਂ ਉਤਾਰ ਸਕਦੇ, ਤੁਹਾਡਾ ਕਰਜ਼ ਅਸੀਂ ਸਿਰਫ ਚੰਗੇ ਕੰਮ ਕਰਕੇ ਹੀ ਉਤਾਰ ਸਕਦੇ ਹਾਂ, ਕਿਉਂਕਿ ਜੋ ਅਹਿਸਾਨ ਤੁਸੀਂ ਇਸ ਘਰ 'ਤੇ ਕੀਤੇ, ਜੋ ਪਿਆਰ ਸਤਿਕਾਰ ਤੁਸੀਂ ਇਸ ਘਰ ਨੂੰ ਦਿੱਤਾ, ਅਸੀਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ ਨਹੀਂ ਉਤਾਰ ਸਕਦੇ, ਪਰ ਸਾਰੀ ਜ਼ਿੰਦਗੀ ਕੋਈ ਚੰਗੇ ਕੰਮ ਕਰਕੇ ਤੁਹਾਡਾ ਕਰਜ਼ ਉਤਾਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ ਤੁਹਾਡਾ। ਤੁਸੀਂ ਦੇਸ਼ਾਂ ਵਿਦੇਸ਼ਾਂ ਤੋਂ ਸਾਰੇ ਭੈਣ ਭਰਾ ਜੁੜੇ ਹੋ। ਤੁਸੀਂ ਇਸੇ ਜਿਹੜਾ ਆਪਣਾ ਚੈਨਲ ਆ, ਇਹਦੇ ਉੱਪਰ ਇੱਕ ਲਾਈਵ ਵੀਡੀਓ ਵੀ ਦੇਖਿਓ ਸਮਾਗਮ ਦੀ, ਜਿਹਦੇ ਵਿੱਚ ਸਵੇਰੇ ਅੱਠ ਨੌ ਵਜੇ ਤੋਂ ਸ਼ੁਰੂ ਹੋ ਕੇ ਜਿਹੜਾ ਦੋ ਤਿੰਨ ਵਜੇ ਤੱਕ ਸਮਾਪਤੀ ਤੱਕ ਸਾਰਾ ਜਿਹੜਾ ਸਮਾਗਮ ਆ, ਉਹ ਇਸੇ ਚੈਨਲ ਦੇ ਉੱਪਰ ਲਾਈਵ ਹੋਣਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਜੁੜਨਾ ਜਿਹੜਾ ਇੱਕੀ ਤਰੀਕ ਨੂੰ। ਔਰ ਹੋਰ ਕੋਈ ਬੇਨਤੀ ਸੇਵਾਦਾਰਾਂ ਨੂੰ ਮੈਂ ਕਰਦਾ, ਕੋਈ ਕਰਨੀ ਹੋਵੇ ਦੱਸ ਦਿਓ। ਕੋਈ ਕੋਈ ਲੰਗਰ ਦੇ ਸੰਬੰਧ ਸੇਵਾਦਾਰਾਂ ਦੀ ਬਹੁਤ ਲੋੜ ਆ ਜੀ। ਤੁਸੀਂ ਸਾਰੇ ਭੈਣ ਭਰਾਵਾਂ ਨੇ ਸੇਵਾ ਲਈ ਅੱਗੇ ਆਉਣਾ। ਸਾਡੇ ਕੋਲੇ ਕੁਝ ਕੁ ਲਿਸਟਾਂ ਤਾਂ ਅਸੀਂ ਬਣ ਚੁੱਕੀਆਂ ਨੇ ਜੀ ਵੱਖ-ਵੱਖ ਪਿੰਡਾਂ ਦੀਆਂ, ਜਿਵੇਂ ਮੈਂ ਬੋਲ ਕੇ ਦੱਸਦਾ ਨਾ ਜੀ, ਰੈਮਲ ਮਾਜਰੀ ਤੋਂ, ਗੁਰਥਲੀ ਤੋਂ, ਆਲੋਵਾਲ ਤੋਂ, ਸਿੰਬੜੋ ਤੋਂ, ਦਿੱਤੂਪੁਰ ਤੋਂ, ਲਚਕਾਣੀ ਪਿੰਡ ਤੋਂ, ਕੋਠਾ ਗੁਰੂਕੇ ਤੋਂ, ਔਰ ਪਲੱਸ ਵੱਖ-ਵੱਖ ਐਸੇ ਪਿੰਡਾਂ ਤੋਂ, ਨਾਭੇ ਤੋਂ ਸੰਗਤ ਆ ਜਿਹੜੀ, ਹੋਰ ਵੱਖ-ਵੱਖ ਪਿੰਡਾਂ ਤੋਂ ਜਿਹੜਾ ਅਸੀਂ ਚਾਹੁੰਦੇ ਹਾਂ ਹੋਰ ਸੰਗਤਾਂ ਜਿਹੜੀਆਂ ਸਪੋਰਟ ਕਰਨ, ਤਾਂ ਜੋ ਆਪਾਂ ਇਸ ਗੁਰਮਤਿ ਸਮਾਗਮ ਦੀ ਮੈਨੇਜਮੈਂਟ ਸਹੀ ਕਰਕੇ ਹੋਰ ਜਿਹੜੀ ਸੰਗਤ ਆ ਉਹਦੇ ਲਈ ਕੁਝ ਚੰਗਾ ਕਰ ਸਕੀਏ। ਹਾਂਜੀ, ਕੋਈ ਗੱਲ ਕਹਿਣੀ ਹੋਵੇ ਸੰਗਤ ਨੇ, ਸੇਵਾਦਾਰਾਂ ਨੇ ਕੋਈ ਦੱਸਣੀ ਹੋਵੇ ਤਾਂ ਮੈਨੂੰ ਦੱਸ ਸਕਦੇ ਹੋ ਤੁਸੀਂ। ਹਾਂਜੀ, ਲੰਗਰ ਬਾਰੇ ਕਾਹਦੀ ਬੇਨਤੀ ਕਰਨੀ ਦੱਸੋ?
ਕੋਈ ਤਾਂ ਹੋਇਆ ਬਾਈ ਰਸਦ ਤਾਂ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ, ਉਹ ਮਹਾਰਾਜ ਭੇਜਣਗੇ। ਤੇ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ। ਹੁਣ ਆਪਾਂ ਸਮਾਪਤੀ ਕਰ ਦਈਏ। ਕੋਈ ਦੱਸੋ ਕੋਈ ਬਾਲਣ ਦੀ ਸੇਵਾ? ਕੋਈ ਗੱਲ ਨਹੀਂ, ਸੰਗਤਾਂ ਨੂੰ ਸਭ ਪਤਾ। ਸੰਗਤਾਂ ਅੱਗੇ ਬੇਨਤੀ ਆ ਜੀ, ਇਸ ਸਮਾਗਮ ਦੇ ਵਿੱਚ ਰਸਦ ਜਾਂ ਹੋਰ ਜੋ ਜੋ ਚੀਜ਼ਾਂ ਇੱਥੇ ਦੁੱਧ ਕੀ, ਬਾਲਣ ਕੀ, ਸੇਵਾਦਾਰ ਕੀ, ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਸੰਗਤ ਆਪੇ ਮਹਾਰਾਜ ਉਹਨਾਂ ਦੇ ਜਿਹੜਾ ਚਰਨਾਂ 'ਚ ਬੇਨਤੀ ਆ, ਮਹਾਰਾਜ ਕਰਨਗੇ ਕਿਰਪਾ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਖੁਸ਼ੀ ਇਹ ਆ ਵੀ ਆਪਾਂ ਇਸ ਗੁਰਮਤਿ ਸਮਾਗਮ ਨੂੰ ਅੱਗੇ ਅੱਗੇ ਹਰ ਮਹੀਨੇ ਹਰ ਸਾਲ ਕਰਨ ਦੀ ਕੋਸ਼ਿਸ਼ ਕਰਨੀ ਆ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀ ਤਾਕਤ ਦੇਣ, ਇੰਨੀ ਸਮਰੱਥਾ ਦੇਣ, ਮਹਾਰਾਜ ਇਹੋ ਜਿਹੀ ਕਿਰਪਾ ਕਰਨ, ਨੈਗੇਟਿਵਿਟੀ ਤੋਂ ਬਚਾ ਕੇ ਮਹਾਰਾਜ ਪੋਜ਼ੀਟਿਵ ਪਾਸੇ ਤੋਰਨ। ਔਰ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਹੀ ਅਰਦਾਸ ਆ, ਮਹਾਰਾਜ ਸੁੱਖ ਸ਼ਾਂਤੀ ਨਾਲ ਕੋਈ ਵੀ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ, ਕੋਈ ਗਲਤੀ ਨਾ ਹੋਵੇ, ਹਰ ਇੱਕ ਚੀਜ਼ ਸਹੀ ਸੰਪੂਰਨ ਹੋਵੇ। ਬਾਕੀ ਦਾ ਮਹਾਰਾਜ ਕਰਨ ਕਰਾਉਣ ਵਾਲੇ ਭਗਵਾਨ ਨੇ। ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜਿਆ ਕਰੋ। ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ। ਤੁਸੀਂ ਆਉਂਦੇ ਜਾਂਦੇ ਨਾ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ, ਕਿਉਂਕਿ ਇਹ ਤਰਸਦੀਆਂ ਹੁੰਦੀਆਂ ਨੇ ਤੁਹਾਡੀ ਗੱਲਬਾਤ ਨੂੰ, ਕਿਉਂਕਿ ਇਹਨਾਂ ਦੀ ਜ਼ਿੰਦਗੀ 'ਚ ਗੱਲਬਾਤ ਕਰਨ ਵਾਲੇ ਇਨਸਾਨ ਨਹੀਂ ਹੁੰਦੇ। ਇਸ ਕਰਕੇ ਹੁਣ ਆਪਾਂ ਜ਼ਿਆਦਾ ਲਾਈਵ ਲੰਬਾ ਨਾ ਕਰੀਏ। ਠੀਕ ਆ ਜੀ, ਕਰ ਦਈਏ ਸਮਾਪਤ ਜੀ। ਠੀਕ ਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।